ਹੂੰ।
ਬੰਦਾ ਤਾਂ ਗਿਣ ਲੈ ਕਿੰਨਾ, ਪੰਜ ਸੌ ਹੈਗਾ।
ਗਿਣ ਲੈਂਦੇ ਆ ਸਰ।
ਇਧਰੋਂ ਲੱਗ ਜਾ।
ਇਧਰੋਂ ਹੀ ਲੱਗਣਾ ਪਊ।
ਗੋਲਡੀ, ਐਸਟੀਮੇਟ ਲਾਉਣੇ ਉਰੇ ਆ, ਐਸਟੀਮੇਟ ਲਾਉਣੇ ਉਰੇ ਆ। ਚਾਹ ਪੀਣਾ?
ਇਹ ਚੌਕਾਂ ਦਾ ਸੂਆ ਜੀ, ਟੁੱਟ ਗਿਆ ਸੀ, ਬੰਦ ਕਰੀ ਜਾਂਦੀ ਆ ਨਗਰ ਪੰਚਾਇਤ।
ਧੰਨਵਾਦ ਕਰਦੇ ਸਾਰੇ ਨਗਰ ਦਾ ਕਰ।
ਸਾਰੇ ਨਗਰ ਦਾ ਧੰਨਵਾਦ ਜੀ, ਕਰੋ ਜੀ।
ਧੰਨਵਾਦ ਆ ਜੀ
ਹਾਂ, ਬੋਲੋ।
ਸਾਰੇ ਨਗਰ ਨਿਵਾਸੀਆਂ ਦਾ, ਨੇੜੇ ਤੇੜੇ ਪਿੰਡਾਂ ਨੇ ਵੀ ਸਾਡਾ ਸਹਿਯੋਗ ਦਿੱਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ।
ਨਹਿਰੀ ਮਹਿਕਮੇ ਦਾ,
ਨਹਿਰੀ ਮਹਿਕਮੇ ਦਾ, ਹਰੇਕ ਭੈਣ ਭਰਾ ਨੇ ਆ, ਸਾਡੇ ਜਰਨੈਲ ਨੇ, ਬਾਈ ਨੇ
ਆ ਜੱਜ ਕੇ ਪਿੰਡ ਦੀ ਕਿਰਪਾ ਹੋ ਗਈ ਬਾਈ, ਸਾਰੇ ਲੋਕ ਬਹੁਤ ਸਾਥ ਦਿੰਦੇ ਆ।
ਹਾਂ ਸਾਥ ਦਿੱਤਾ ਨਾ, ਇਹਦੇ
ਨਵੀਂ ਪੁਰਾਣੀ ਪੰਚਾਇਤ
ਘਰੋਂ ਗੱਟੇ ਲਿਆ ਕੇ, ਹਾਂ,
ਸਾਡਾ ਬੁਲਾਰਾ ਭਾਈ ਹੈਂ, ਹਰ ਇੱਕ ਬੇਨਤੀ ਬੋਲਦਾ।
ਇਕੱਠੀ ਹੋ ਗਈ, ਨਵੀਂ ਪੁਰਾਣੀ
ਨਵੀਂ ਪੁਰਾਣੀ ਪੰਚਾਇਤਾਂ ਹਾਜ਼ਰ, ਮੋਹਤਬਰ ਬੰਦੇ ਹਾਜ਼ਰ, ਘਰੋਂ
ਹਾਂ
ਬੋਲੋ ਜੀ, ਬੋਲੋ।
ਗੱਟੇ ਲਿਆ ਕੇ ਹਜ਼ਾਰਾਂ ਦੇ ਹਿਸਾਬ ਨਾਲ ਗੱਟਾ ਆ ਕੇ ਪਿੰਡ ਚੋਂ ਘਰਾਂ ਚੋਂ ਇਕੱਠਾ ਕਰਕੇ ਬੰਨੇ ਬੰਨ ਆਪਾਂ ਮਜ਼ਬੂਤ ਕਰਤੇ ਆ।
ਹਾਂ ਹਾਂ,
ਬਾਬੇ ਦੀ ਕਿਰਪਾ ਹੋਊਗੀ ਨਾਲ। ਧੰਨ ਧੰਨ ਬਾਬਾ ਦੁੰਨਾ ਜੀ, ਉਹਦੇ ਸੇਵਾਦਾਰ ਸਾਰੇ, ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਸਾਡੇ ਸੰਸਥਾ ਸਾਰਿਆਂ ਦੇ ਬੰਦੇ ਹਾਜ਼ਰ ਹੈ, ਕਲੱਬਾਂ ਦੇ, ਪੰਚਾਇਤ ਦਾ, ਸਰਪੰਚ ਸਾਹਿਬ ਦਾ, ਸਰਪੰਚ ਦੇ ਸਾਰੇ ਟ- ਪਰਿਵਾਰ ਦਾ ਤੇ ਗ੍ਰਾਮ ਪੰਚਾਇਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਈ। ਹੁੰਮ ਹੁਮਾ ਕੇ ਜਿਨ੍ਹਾਂ ਨੇ ਬਹੁਤ ਜ਼ੋਰ ਲਾਇਆ ਕੱਲ੍ਹ ਦਾ, ਨਗਰ ਦਾ
ਸਾਰੇ ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਮਦਦ ਕਰੀ ਆ ਹੁੰਮ ਹੁਮਾ ਕੇ, ਜਿੱਥੋਂ ਤੱਕ ਇਹਦਾ ਜ਼ੋਰ ਲੱਗਿਆ ਉੱਥੋਂ ਤੱਕ ਲਾਇਆ ਹਰ ਇੱਕ ਬੰਦੇ ਨੇ।
ਨਗਰ ਦਾ ਬੱਚਾ ਬੱਚਾ ਆ ਗਿਆ ਇੱਥੇ ਪਹੁੰਚ ਗਿਆ।
ਫਿਰ ਆਹ ਬੰਨ੍ਹ ਨੇ ਜਿਹੜੇ ਬਹੁਤ ਵੱਡੇ ਬੰਨ੍ਹ ਸੀ, ਘੱਟੋ ਘੱਟ ਦੋ ਸੌ ਫੁੱਟ ਪਾੜ ਪਿਆ ਸੀ ਹਨਾ, ਉਹਨਾਂ ਨੂੰ ਅੱਜ ਪੂਰਿਆ ਜਾ ਰਿਹਾ।
ਹਾਂ, ਪਾੜ ਪਿਆ ਹੋਇਆ ਸੀ, ਹਾਂ,
ਸਾਰੇ ਨਗਰ ਦਾ ਇਹਦੇ ਵਿੱਚ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਸ- ਸਮੁੱਚੇ ਨਗਰ ਦਾ, ਸਾਰੀਆਂ ਪਾਰਟੀਆਂ ਦਾ, ਸਮੁੱਚੇ ਨਗਰ ਦਾ ਬਹੁਤ ਬਹੁਤ ਧੰਨਵਾਦ।
ਸਮੁੱਚੇ ਨਗਰ ਦਾ। ਮਾਈਆਂ ਬੀਬੀਆਂ ਦੇ ਜਿਨ੍ਹਾਂ ਨੇ ਵੱਧ ਤੋਂ ਵੱਧ ਸਾਡੇ ਕੋਲ ਰਾਸ਼ਨ ਭੇਜਿਆ, ਖਾਲੀ ਗੱਟੇ ਭੇਜੇ ਹੈ।
ਹਾਂ ਹਾਂ ਹਾਂ, ਲੰਗਰ, ਹਾਂ, ਬਾਕੀ ਜਿਹੜੇ ਲੰਗਰ ਕਮੇਟੀ ਜਿਹੜੀ ਸਾਡਾ ਬਾਬਾ ਦੋਨਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੇ ਲੰਗਰ ਬਣਾ ਕੇ ਸਾਨੂੰ ਦੋ ਤਿੰਨ ਦਿਨ ਹੋ ਗਏ ਹਨਾ ਭੇਜ ਰਹੇ ਨੇ, ਹਾਂ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂ, ਲ- ਲੰਗਰ ਕਮੇਟੀਆਂ ਦਾ ਧੰਨਵਾਦ ਕਮੇਟੀ ਹੈ, ਹਾਂ, ਉਹਨਾਂ ਨੇ ਬਹੁਤ ਸਾਥ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ,
ਦਿਨ ਤੋਂ ਰਾਤ ਲੱਗੇ ਰਹੇ।
ਸਾਡਾ ਗੁਰਦੁਆਰਾ ਸਾਹਿਬ ਦੇ ਪ੍ਰੇਮੀਆਂ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਬਹੁਤ ਕਰਿਆ।
ਬਸ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ।